ਵੈਸੇ ਤਾਂ ਲੋਕ ਸਰਦੀਆਂ ਵਿੱਚ ਵੀ Cold Drink ਪੀਣਾ ਨਹੀਂ ਛੱਡਦੇ, ਪਰ ਗਰਮੀਆਂ ਦਾ ਮੌਸਮ ਆਉਂਦੇ ਹੀ ਜ਼ਿਆਦਾਤਰ ਲੋਕ ਕੋਕ ਜਾਂ ਪੈਪਸੀ ਜਾਂ ਹੋਰ Cold Drink ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਹਨ। Cold Drink ਵੈਸੇ ਤਾਂ ਪੀਣੀ ਹੀ ਨਹੀਂ ਚਾਹੀਦੀ, ਕਿਉਂਕਿ ਇਹ ਸਿਹਤ ਲਈ ਹਾਨੀਕਾਰਕ ਹੁੰਦੀ ਹੈ, ਪਰ ਫਿਰ ਵੀ ਇਸ ਨੂੰ ਪੀਣ ਦੇ ਸ਼ੌਕੀਨ ਕੁਝ ਲੋਕ ਇਸ ਨੂੰ ਅਜਿਹੇ ਗਲਤ ਤਰੀਕੇ ਨਾਲ ਪੀਂਦੇ ਹਨ, ਜਿਸ ਨਾਲ ਤੁਹਾਡੀ ਜਾਨ ਕੁਝ ਪਲ ਵਿੱਚ ਹੀ ਜਾ ਸਕਦੀ ਹੈ, ਜਿਸ ਦੀ ਜਾਣਕਾਰੀ ਖੁਦ ਡਾਕਟਰ ਰਮਨ ਅਰੋੜਾ ਨੇ ਦਿੱਤੀ ਹੈ। ਤੁਸੀਂ ਵੀ ਦੇਖੋ ਕਿ Cold Drink ਪੀਣ ਦਾ ਕਿਹੜਾ ਗਲਤ ਤਰੀਕਾ ਤੁਹਾਡੀ ਜਾਨ ਲੈ ਸਕਦਾ ਹੈ ਤੇ ਇਸ ਜਾਣਕਾਰੀ ਨੂੰ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰੋ ਤਾਂ ਜੋ ਹਰ ਕੋਈ ਸੁਚੇਤ ਹੋ ਸਕੇ।
ਇਹ ਆ Cold Drink coca cola, ਜਿਸ ਨੂੰ ਸਾਰੇ ਲੋਕ ਪੀਣ ਦੇ ਸ਼ੌਕੀਨ ਆ। ਪਹਿਲੀ ਗੱਲ ਤਾਂ ਇਸ ਨੂੰ ਪੀਣਾ ਹੀ ਬਹੁਤ ਹੀ ਸਿਹਤ ਲਈ ਹਾਨੀਕਾਰਕ ਹੈ। ਇਸ ਨੂੰ ਮੈਂ ਕਦੇ ਵੀ ਪ੍ਰਮੋਟ ਨਹੀਂ ਕਰ ਸਕਦਾ। ਦੂਸਰਾ, ਅਗਰ ਤੁਸੀਂ ਮੇਰੇ ਦੱਸਣ ਮੁਤਾਬਕ ਇਦਾਂ ਇਸ ਨੂੰ ਯੂਜ਼ ਕਰਦੇ ਹੋ, ਇਦਾਂ ਇਸ ਨੂੰ ਪੀਂਦੇ ਹੋ, ਤਾਂ ਅੱਜ ਤੋਂ ਬਾਅਦ ਇਸ ਨੂੰ ਇਸ ਤਰੀਕੇ ਨਾਲ ਪੀਣਾ ਬੰਦ ਕਰ ਦਿਓ। ਅਗਰ ਤੁਸੀਂ ਇਸ ਤਰੀਕੇ ਨਾਲ ਇਸ ਨੂੰ ਪੀਓਗੇ ਤਾਂ ਤੁਹਾਡੀ ਕਿਸੇ ਵੀ ਵਕਤ ਮੌਤ ਹੋ ਸਕਦੀ ਹੈ। ਕਿੱਦਾਂ? ਤੁਸੀਂ ਕੀ ਕਰਦੇ ਹੋ, ਬੋਤਲ ਲੈ ਲੈਂਦੇ ਹੋ, ਇਸ ਦਾ ਢੱਕਣ ਖੋਲ੍ਹਦੇ ਹੋ ਔਰ ਸਿੱਧਾ ਇਦਾਂ ਉੱਪਰ ਨੂੰ ਮੂੰਹ ਕਰਕੇ ਇਸ ਨੂੰ ਪੀਂਦੇ ਹੋ, ਜਿਸ ਦੇ ਨਾਲ ਕੀ ਹੁੰਦਾ ਹੈ ਕਿ ਸਿੱਧਾ Cold Drink ਤੁਹਾਡੀ ਛਾਤੀ ਦੇ ਵਿੱਚ ਜਦੋਂ ਨੀਚੇ ਜਾਊਗਾ ਤਾਂ ਕੀ ਹੋਊਗਾ? ਤੁਹਾਡੀ ਪਲਸ, ਤੁਹਾਡਾ ਬੀਪੀ ਬਿਲਕੁਲ ਡਾਊਨ ਹੋ ਜਾਊਗਾ, ਤੁਹਾਨੂੰ ਤਰੇਲੀਆਂ ਆਉਣਗੀਆਂ ਔਰ ਤੁਹਾਨੂੰ ਹਾਰਟ ਅਟੈਕ ਆ ਜਾਣਾ, ਜਿਸ ਦੇ ਨਾਲ ਤੁਹਾਡੀ ਮੌਤ ਹੋ ਜਾਊਗੀ। ਦੂਸਰਾ, ਅਗਰ ਤੁਸੀਂ ਮੈਂਗੋ ਸ਼ੇਕ ਪੀਤਾ ਹੈ, ਮੈਂਗੋ ਸ਼ੇਕ ਪੀਣ ਤੋਂ ਬਾਅਦ ਵੀ ਕਦੇ Cold Drink, ਇਹ ਕੋਕ ਨਹੀਂ ਪੀਣਾ। ਇਹ ਤੁਹਾਡੇ ਲਈ ਜ਼ਹਿਰ ਦਾ ਕੰਮ ਕਰੂਗਾ ਔਰ ਇਸ ਦੇ ਨਾਲ ਵੀ ਤੁਹਾਡੀ ਮੌਤ ਹੋ ਸਕਦੀ ਹੈ। ਅਗਰ ਤੁਸੀਂ ਸੋਚਦੇ ਹੋਵੋਗੇ ਕਿ ਪਹਿਲਾਂ ਵੀ ਅਸੀਂ ਪੀਂਦੇ ਰਹੇ ਹਾਂ ਤਾਂ ਕਦੇ ਹੋਈ ਨਹੀਂ, ਪਰ ਇਸ ਚੀਜ਼ ਦਾ ਕਦੇ ਵੀ ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਸਿਹਤ ਨਾਲ ਕਦੇ ਵੀ ਕਿਸੇ ਚੀਜ਼ ਦਾ ਰਿਸਕ ਨਾ ਲਓ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।